ਸਾਡੀ ਤਾਂ ਦੀਵਾਲੀ ਕਾਲੀ ਹੋ ਗਈ ਜੀ ਹੁਣ।
ਹੂੰ
ਅਸੀਂ ਤਾਂ ਬਿਲਕੁਲ ਚੌਪਟ ਹੋ ਕੇ ਰਹਿ ਗਏ ਹੁਣ ਧੰਦਾ ਸਾਡਾ ਤਾਂ।
ਮੈਂ ਜਦੋਂ ਆਰਡਰ ਪੜ੍ਹ ਰਿਹਾ ਸੀ ਤੇ ਆਰਡਰ ਦੀ ਕਾਪੀ ਦੇ ਵਿੱਚ ਲਿਖਿਆ ਸੀ ਕਿ ਜਿਹੜੀ ਪੈਟਰੋਲ ਗੱਡੀ ਦੋ ਹਜ਼ਾਰ ਦਸ ਮਾਡਲ ਤੋਂ ਥੱਲੇ ਉਹਦੀ ਵੀ ਐਂਟਰੀ ਬੰਦ ਹੈ, ਡੀਜ਼ਲ ਗੱਡੀ ਦੋ ਹਜ਼ਾਰ ਵੀਹ ਮਾਡਲ ਤੋਂ ਥੱਲੇ ਐਂਟਰੀ ਬੰਦ ਹੈ।
ਜੀ ਜਿਨ੍ਹਾਂ ਨੇ ਅਠਾਰਾਂ, ਉੱਨੀ, ਵੀਹ ਮਾਡਲ ਲਈਆਂ, ਉਹ ਤਾਂ ਬਿਲਕੁਲ ਬਰਬਾਦ ਹੋ ਜਾਣਗੇ ਇਹ ਕੰਮ ਜੇ ਬੰਦ ਕਰਤੀ ਇਹਨਾਂ ਨੇ ਗੌਰਮੈਂਟ ਨੇ। ਇਹ ਬਹੁਤ ਮਤਲਬ ਨਜਾਇਜ਼ ਧੱਕਾ ਕਰ ਰਹੇ ਆ ਬਹੁਤ।
ਬਹੁਤ ਜ਼ਿਆਦਾ ਫਰਕ ਪੈਣੀ ਇਸ ਚੀਜ਼ ਦਾ। ਟਰਾਂਸਪੋਰਟ ਤਾਂ ਖਤਮ ਹੋ ਜਾਏਗਾ ਬਿਲਕੁਲ, ਕਿਉਂਕਿ ਗੱਡੀ ਜਿਹੜੀ ਦੋ ਹਜ਼ਾਰ ਜਿਹੜੀ ਅੱਜ ਦੇ ਟਾਈਮ 'ਚ ਲੈ ਗੱਡੀ ਕ੍ਰਿਸਟਾ ਦੀ ਕੀਮਤ ਚੌਵੀ ਲੱਖ ਰੁਪਈਏ ਗੱਡੀ ਦੀ ਕੀਮਤ ਹੈ। ਚੌਵੀ ਲੱਖ ਰੁਪਈਏ ਕਿ ਲਾ ਕੇ ਦੇਖ ਲਓ ਤੁਸੀਂ, ਕਿਹੜਾ ਕੰਮ ਰਹਿ ਜਾਣਾ ਫਿਰ।
ਜਿਨ੍ਹਾਂ ਨੇ ਏਅਰਪੋਰਟ ਜਾਣਾ, ਉਹਨਾਂ ਦਾ ਭਾੜਾ ਮਤਲਬ ਹੁਣ ਜਿਹੜੇ ਲੈਣਗੇ, ਜਿਹਨਾਂ ਕੋਲ ਇੱਕੀ ਮਾਡਲ ਤੋਂ ਉੱਪਰ ਗੱਡੀ ਆ, ਉਹ ਭਾੜਾ ਨਜਾਇਜ਼ ਹੀ ਲੈਣਗੇ ਫਿਰ।
ਸਰ, ਸਾਡੇ ਕੋਲ ਸਾਰਾ ਕੰਮ ਤਕਰੀਬਨ ਦਿੱਲੀ ਦਾ ਹੀ ਹੈ ਜੀ। ਐਨ ਆਰ ਆਈ ਵਗੈਰਾ ਇਸ ਟਾਈਮ ਆਉਂਦੇ ਆ ਬਾਹਰੋਂ ਜੀ, ਇੱਕ ਦੀਵਾਲੀ ਆ ਉੱਪਰ ਤੇ ਸਾਰਾ ਕੰਮ ਦਿੱਲੀ ਦਾ ਇਸ ਟਾਈਮ ਜੀ।
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਲਗਾਤਾਰ ਚਰਚਾ ਦੇ ਵਿੱਚ ਖਬਰ ਬਹੁਤ ਹੈ ਕਿ ਜੇਕਰ ਕਿਸੇ ਨੇ ਦਿੱਲੀ ਦੇ ਵਿੱਚ ਜਾਣਾ ਹੈ, ਖਾਸ ਕਰਕੇ ਟੈਕਸੀ ਗੱਡੀਆਂ ਨੇ ਜਾਂ ਘਰੇਲੂ ਗੱਡੀਆਂ ਨੇ, ਜੇਕਰ ਉਹ ਦੋ ਹਜ਼ਾਰ ਵੀਹ ਮਾਡਲ ਤੋਂ ਥੱਲੇ ਨੇ ਤਾਂ ਉਹਨਾਂ ਗੱਡੀਆਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਹੈ। ਟੈਕਸੀ ਸਟੈਂਡ ਦੇ ਉੱਤੇ ਮੌਜੂਦ ਆ ਕਿਉਂਕਿ ਜਿਨ੍ਹਾਂ ਦਾ ਰੁਜ਼ਗਾਰ ਹੈ, ਜਿਨ੍ਹਾਂ ਦਾ ਕਾਰੋਬਾਰ ਗੱਡੀਆਂ ਦੇ ਸਿਰ ਦੇ ਉੱਤੇ ਹੈ, ਉਹਨਾਂ ਤੋਂ ਪੁੱਛਾਂਗੇ ਕਿ ਆਖਰਕਾਰ ਕਿੰਨਾ ਕੁ ਨੁਕਸਾਨ ਸਰਕਾਰ ਦੇ ਇਸ ਫੈਸਲੇ ਦਾ ਹੋਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਤੇ ਕਿਸ ਤਰ੍ਹਾਂ ਦੇ ਨਾਲ ਵੇਖ ਰਹੇ ਹੋ ਦਿੱਲੀ ਸਰਕਾਰ ਕਹਿੰਦੇ ਕਿ ਦੋ ਹਜ਼ਾਰ ਵੀਹ ਇੱਕ ਅਪ੍ਰੈਲ ਦੋ ਹਜ਼ਾਰ ਵੀਹ ਤੋਂ ਪਿੱਛੇ ਦੀ ਜਿੰਨੀਆਂ ਗੱਡੀਆਂ ਨੇ ਉਹ ਸਾਰਿਆਂ ਦੀ ਗੱਡੀ ਦੀ ਐਂਟਰੀ ਜਿਹੜੀ ਆ ਉਹ ਦਿੱਲੀ ਦੇ ਵਿੱਚ ਬੈਨ ਆ, ਜੇ ਕੋਈ ਐਂਟਰ ਹੁੰਦਾ ਤੇ ਵੀਹ ਹਜ਼ਾਰ ਦਾ ਜੁਰਮਾਨਾ।
ਭਾਈ, ਸਾਡੇ ਦਾ ਹੁਣ ਸਾਰਾ ਕੰਮ ਚੌਪਟ ਹੋ ਕੇ ਰਹਿ ਗਿਆ। ਜਿੰਨੀਆਂ ਵੀ ਸਾਡੀਆਂ ਗੱਡੀਆਂ ਸੀ, ਕੋਈ ਵੀਹ ਮਾਡਲ ਤੇ ਅੱਜ ਤੋਂ ਆਪਣਾ ਕੋਈ ਪੱਚੀ ਲੱਖ ਦੀ ਗੱਡੀ ਪੈਂਦੀ ਹੈ ਇੱਕ ਜੀ। ਹੁਣ ਅਸੀਂ ਹੁਣ ਗੱਡੀ ਨਹੀਂ ਲੈ ਸਕਦੇ। ਵੀਹ ਮਾਡਲ ਤੱਕ ਗੱਡੀਆਂ ਜਿਹੜੀਆਂ ਉਹ ਉਹਨਾਂ ਨੇ ਐਂਟਰੀ ਬੰਦ ਕਰਤੀ ਉੱਥੇ।
ਹੂੰ
ਹੁਣ ਸਾਡੀਆਂ ਦੇਖੋ ਗੱਡੀਆਂ ਕਿੰਨੀਆਂ ਖੜੀਆਂ ਖੜੀਆਂ, ਇਹ ਸਭ ਵੀਹ ਮਾਡਲ ਥੱਲੇ ਆ।
ਹੂੰ
ਸਾਡਾ ਧੰਦਾ ਬਿਲਕੁਲ ਚੌਪਟ ਹੋ ਕੇ ਰਹਿ ਗਿਆ ਹੁਣ ਜੀ।
ਹੂੰ ਜਿਸ ਤਰ੍ਹਾਂ ਦੇ ਨਾਲ ਸਰਕਾਰ ਕਹਿੰਦੀ ਕਹਿੰਦੇ ਕਿ ਵੀਹ ਮਾਡਲ ਤੋਂ ਥੱਲੇ ਵਾਲੀਆਂ ਗੱਡੀਆਂ ਪੋਲਿਊਸ਼ਨ ਬਹੁਤ ਕਰਦੀਆਂ ਨੇ, ਇਸ ਕਰਕੇ ਉਹਨਾਂ ਦੀ ਐਂਟਰੀ ਬੰਦ ਕੀਤੀ ਹੈ। ਲੱਗਦਾ ਕਿ ਗੱਡੀਆਂ ਦੇ ਨਾਲ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ?
ਭਾਜੀ, ਗੱਡੀਆਂ ਨਾਲ ਕੋਈ ਪੋਲਿਊਸ਼ਨ ਨਹੀਂ ਹੁੰਦਾ ਹੈਗਾ। ਉੱਥੇ ਫੈਕਟਰੀ ਏਰੀਆ ਬਹੁਤ ਜ਼ਿਆਦਾ ਦਿੱਲੀ ਵਿੱਚ, ਇਹਦੇ ਕਰਕੇ ਪੋਲਿਊਸ਼ਨ ਉੱਥੇ ਜ਼ਿਆਦਾ ਹੈ।
ਹੂੰ
ਬਾਕੀ ਬਾਹਰਲੇ ਦੇਸ਼ਾਂ ਦੇਖੋ ਕਿੰਨੀ ਗੱਡੀ ਚੱਲ ਆਪਣਾ ਸੱਤਰ ਅੱਸੀ ਮਾਡਲ ਗੱਡੀਆਂ ਚੱਲ ਰਹੀਆਂ ਉੱਥੇ, ਉੱਥੇ ਤਾਂ ਪੋਲਿਊਸ਼ਨ ਹੈ ਨਹੀਂ ਕੈਨੇਡਾ ਅਮਰੀਕਾ 'ਚ।
ਹੂੰ
ਇੱਥੇ ਕਿਹੜਾ ਪੋਲਿਊਸ਼ਨ ਹੋ ਗਿਆ? ਬੰਬੇ ਕਲਕੱਤੇ ਕਿੰਨਾ ਰਸ਼ ਆ, ਉੱਥੇ ਕੋਈ ਪੋਲਿਊਸ਼ਨ ਨਹੀਂ ਹੈਗਾ।
ਹੂੰ ਹੂੰ
ਬਾਕੀ ਹੁਣ ਗੌਰਮੈਂਟ ਆਪਣੇ ਗਰੀਬ ਬੰਦੇ ਨੂੰ ਮਾਰ ਰਹੀ ਬਸ ਜੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਵੀ ਦਿੱਲੀ ਦੇ ਜੋ ਰੂਟ ਜਾਣ ਤੋਂ ਤਾਂ ਬ੍ਰੇਕਾਂ ਲੱਗਣਗੀਆਂ ਹੁਣ, ਲਾਗੇ ਲੱਗ ਚੁੱਕੀਆਂ ਨੇ ਸਰਕਾਰੀ ਆਰਡਰ ਤੋਂ ਬਾਅਦ, ਕਿੰਨਾ ਕੁ ਨੁਕਸਾਨ ਜਿਹੜਾ ਮੰਨ ਰਹੇ ਹੋ?
ਸਾਡਾ ਤਾਂ ਬਹੁਤ ਨੁਕਸਾਨ ਆ ਜੀ। ਪੱਚੀ ਤੀਹ ਹਜ਼ਾਰ ਰੁਪਇਆ ਕਿਸ਼ਤਾਂ ਗੱਡੀਆਂ ਦੀਆਂ ਜੀ।
ਹੂੰ
ਜਿਹੜੀ ਵੱਡੀਆਂ ਗੱਡੀਆਂ ਉਹਨਾਂ ਦੀ ਪੰਜਾਹ ਪੰਜਾਹ ਹਜ਼ਾਰ ਕਿਸ਼ਤ ਆ। ਸਾਡੀ ਤਾਂ ਦੀਵਾਲੀ ਕਾਲੀ ਹੋ ਗਈ ਜੀ ਹੁਣ।
ਹੂੰ
ਅਸੀਂ ਤਾਂ ਬਿਲਕੁਲ ਚੌਪਟ ਹੋ ਕੇ ਰਹਿ ਗਏ ਹੁਣ ਧੰਦਾ ਸਾਡਾ ਤਾਂ।
ਹੂੰ ਦਿੱਲੀ ਦਿੱਲੀ ਦੇ ਵਿੱਚ ਐਂਟਰੀ ਰੋਕੀ ਗਈ ਹੈ। ਜਿਸ ਤਰ੍ਹਾਂ ਮੈਂ ਜਦੋਂ ਆਰਡਰ ਪੜ੍ਹ ਰਿਹਾ ਸੀ ਤੇ ਆਰਡਰ ਦੀ ਕਾਪੀ ਦੇ ਵਿੱਚ ਲਿਖਿਆ ਸੀ ਕਿ ਜਿਹੜੀ ਪੈਟਰੋਲ ਗੱਡੀ ਦੋ ਹਜ਼ਾਰ ਦਸ ਮਾਡਲ ਤੋਂ ਥੱਲੇ ਉਹਦੀ ਵੀ ਐਂਟਰੀ ਬੰਦ ਹੈ, ਡੀਜ਼ਲ ਗੱਡੀ ਦੋ ਹਜ਼ਾਰ ਵੀਹ ਮਾਡਲ ਤੋਂ ਥੱਲੇ ਐਂਟਰੀ ਬੰਦ ਹੈ। ਇਸ ਤੋਂ ਉੱਤੇ ਟੈਕਸੀ ਦੇ ਵਿੱਚ ਗੱਡੀਆਂ ਹੈਗੀਆਂ ਨੇ ਦੋ ਹਜ਼ਾਰ ਇੱਕੀ, ਬਾਈ, ਤੇਈ ਮਾਡਲ ਜਿਹੜੀਆਂ ਟੈਕਸੀ 'ਚ ਅੱਜ ਗੱਡੀਆਂ ਚੱਲ ਰਹੀਆਂ ਨੇ?
ਬਹੁਤ ਘੱਟ ਗੱਡੀ ਹੈ ਜੀ, ਦੋ ਹਜ਼ਾਰ ਵੀਹ ਇੱਕੀ ਮਾਡਲ ਜਿਹੜੀ ਗੱਡੀ ਆ ਬਹੁਤ ਘੱਟ ਆ, ਵੀਹ ਵੀਹ ਤੋਂ ਥੱਲੇ ਥੱਲੇ ਹੈ ਤਕਰੀਬਨ।
ਹੂੰ
ਦੋ ਹਜ਼ਾਰ ਸੋਲਾਂ 'ਚ ਕ੍ਰਿਸਟਾ ਆਈ ਸੀ ਨਵੀਂ, ਲੋਕਾਂ ਨੇ ਫਟਾਫਟ ਕ੍ਰਿਸਟਾ ਲੈ ਲਈ।
ਹੂੰ
ਜਿਨ੍ਹਾਂ ਨੇ ਹੁਣ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਲਈਆਂ, ਘੱਟੋ ਘੱਟ ਪੰਜ ਸਾਲ ਦੇ ਲੋਨ ਹੁੰਦੇ ਆ, ਪੰਜ ਸਾਲ 'ਚ ਗੱਡੀ ਦੀ ਕਿਸ਼ਤ ਪੂਰੀ ਹੁੰਦੀ ਆ, ਫਿਰ ਵੀ ਮਤਲਬ ਸੱਠ ਸੱਠ ਹਜ਼ਾਰ ਦੀ ਕਿਸ਼ਤ ਆ ਗੱਡੀ ਦੀ, ਠੀਕ ਹੈ ਜੀ। ਜਿਨ੍ਹਾਂ ਨੇ ਅਠਾਰਾਂ ਉੱਨੀ ਵੀਹ ਮਾਡਲ ਲਈਆਂ ਉਹ ਤਾਂ ਬਿਲਕੁਲ ਬਰਬਾਦ ਹੋ ਜਾਣਗੇ ਇਹ ਕੰਮ ਜੇ ਬੰਦ ਕਰਤੀਆਂ ਇਹਨਾਂ ਨੇ ਗੌਰਮੈਂਟ ਨੇ। ਇਹ ਬਹੁਤ ਮਤਲਬ ਨਜਾਇਜ਼ ਧੱਕਾ ਕਰ ਰਹੇ ਆ ਬਹੁਤ। ਦੇਖੋ, ਦਿੱਲੀ ਨੇ ਅੰਬੈਸਡਰਾਂ ਤੋਂ ਲੈ ਕੇ ਪਹਿਲੇ ਅੰਬੈਸਡਰਾਂ ਬੰਦ ਕਰੀਆਂ, ਉਦੋਂ Punjab 'ਚ ਮਤਲਬ ਪੰਜਾਬੀ ਲੋਕ ਬਹੁਤ ਜ਼ਿਆਦਾ ਬਰਬਾਦ ਹੋਏ ਆ ਜਦੋਂ ਇਹਨਾਂ ਨੇ ਅੰਬੈਸਡਰਾਂ ਬੰਦ ਕਰੀਆਂ।
ਹੂੰ
ਦਿੱਲੀ ਹਮੇਸ਼ਾ ਟਰਾਂਸਪੋਰਟਰਾਂ ਨਾਲ, ਟੈਕਸੀਆਂ ਵਾਲਿਆਂ ਨਾਲ ਧੱਕਾ ਕਰਦੀ ਆ। ਇਹ ਬਹੁਤ ਨਜਾਇਜ਼ ਕਰ ਰਹੇ ਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਵਿੱਚ।
ਹੂੰ ਹੂੰ ਤੁਸੀਂ ਦਿੱਲੀ ਦੇ ਵਿੱਚ ਆਉਂਦੇ ਜਾਂਦੇ ਹੋ, ਦਿੱਲੀ ਦੇ ਵਿੱਚ ਜਿਹੜੀ ਟੈਕਸੀ ਚੱਲਦੀ ਹੈ ਉਹ ਦੋ ਹਜ਼ਾਰ ਵੀਹ ਮਾਡਲ ਤੋਂ ਉੱਤੇ ਗੱਡੀਆਂ ਨੇ ਸਾਰੀਆਂ?
ਦਿੱਲੀ ਦੇ ਵਿੱਚ ਨਹੀਂ, ਪਹਿਲੇ ਤੋਂ ਹੈ ਨਹੀਂ ਦੋ ਹਜ਼ਾਰ ਵੀਹ ਮਾਡਲ ਦੇ ਉੱਪਰ, ਪਰ ਹੁਣ ਜਿਹੜੀਆਂ ਇਹਨਾਂ ਨੇ ਜਦੋਂ ਤੋਂ ਬੰਦ ਕਰ ਰਹੇ ਆ, ਹੁਣ ਅਸੀਂ ਗਏ ਨਹੀਂ, ਮਤਲਬ ਹੁਣੇ ਹਫ਼ਤੇ ਤੋਂ ਇਹਨਾਂ ਨੇ ਕਰਿਆ ਤਕਰੀਬਨ ਇਹ ਬੰਦ ਕਰਨੇ ਦਾ।
ਹੂੰ
ਅਤੇ ਮਤਲਬ ਦਿੱਲੀ 'ਚ ਕਾਫੀ ਗੱਡੀ ਨਹੀਂ, ਦੋ ਹਜ਼ਾਰ ਵੀਹ ਤੋਂ ਬਹੁਤ ਗੱਡੀ ਥੱਲੇ ਹੈਗੀ ਆ, ਬਹੁਤ ਜ਼ਿਆਦਾ ਥ ਹੈਗੀ ਗੱਡੀ ਦਿੱਲੀ 'ਚ ਵੀ।
ਹੂੰ ਤੁਸੀਂ ਤੁਸੀਂ ਗੱਡੀਆਂ ਦੇ ਕਾਰੋਬਾਰ ਦੇ ਨਾਲ ਸੰਬੰਧ ਰੱਖਦੇ ਹੋ, ਲੱਗਦਾ ਕਿ ਜਿਹੜੀ ਸੇਲ ਪਰਚੇਜ਼ ਦੀ ਮਾਰਕੀਟ 'ਤੇ ਵੀ ਇਹਦਾ ਬਹੁਤ ਵੱਡਾ ਇਫੈਕਟ ਪੈਣ ਵਾਲਾ, ਦੋ ਹਜ਼ਾਰ ਵੀਹ ਮਾਡਲ ਤੱਕ ਦੀ ਗੱਡੀ ਜਦੋਂ ਬੰਦ ਕੀਤੀ ਜਾਂਦੀ ਹੈ ਤਾਂ Punjab ਦੇ ਵਿੱਚ ਉਸ ਉਸ ਕੰਮ 'ਤੇ ਵੀ ਪ੍ਰਭਾਵ ਪਏਗਾ ਇਹਦਾ?
ਭਾਜੀ ਦਾ ਬਹੁਤ ਪ੍ਰਭਾਵ ਪੈਣਾ ਜੀ। ਅਗਰ ਵੀਹ ਮਾਡਲ ਗੱਡੀ ਆਪਾਂ ਹੁਣ ਲਵਾਂਗੇ ਤਾਂ ਕਹੋਗੇ ਤਾਂ ਕਹਿਣਾ ਵੀ ਸਾਡੇ ਤੂੰ ਦਿੱਲੀ ਜਾਣੀ ਨਹੀਂ ਹੈਗੀ ਜੀ।
ਹੂੰ
ਸਾਡੀ ਗੱਡੀ ਕਿਹਨੇ ਲੈਣੀ ਹੈ ਜੀ? ਸਾਡੀ ਗੱਡੀ ਕਿਸੇ ਨੇ ਨਹੀਂ ਲੈਣੀ ਜੀ, ਵਿਕਦੀ ਵੀ ਨਹੀਂ ਗੱਡੀ ਜੀ।
ਵਿਕਦੀਆਂ ਵੀ ਨਹੀਂ ਹੈਗੀਆਂ
ਵੈਲਿਊ ਖਤਮ ਹੋ
ਬਾਕੀ ਹਿਮਾਚਲ ਨੇ ਟੈਕਸ ਵਧਾਤਾ ਜੀ, ਹਿਮਾਚਲ ਕਰਕੇ ਜਮਾਂ ਹੀ ਆਪਣਾ ਬਿਲਕੁਲ ਖਤਮ ਹੋ ਗਿਆ ਕੰਮ ਸਾਡਾ ਜੀ।
ਹੂੰ ਹੂੰ
ਉਹਨਾਂ ਨੇ ਪੰਜ ਸੌ ਰੁਪਏ ਪਰ ਡੇ ਕਰਤਾ ਛੋਟੀ ਗੱਡੀ ਦਾ ਟੈਕਸ ਵੀ ਜੀ।
ਹੂੰ
ਇਸ ਕਰਕੇ ਸਾਨੂੰ ਬਹੁਤ ਨੁਕਸਾਨ ਹੋ ਰਿਹਾ। ਹੁਣ ਅਸੀਂ ਬਹੁਤ ਜ਼ਿਆਦਾ ਇਸ ਟਾਈਮ ਪਰੇਸ਼ਾਨੀ ਵਿੱਚ ਆ ਜੀ ਅਸੀਂ।
ਤੁਸੀਂ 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 ਇਸ ਕਾਰੋਬਾਰ ਨਾਲ ਜਦੋਂ ਜੁੜੇ ਹੋ, ਜਦੋਂ ਤੋਂ ਜੁੜੇ ਹੋ, ਬਹੁਤ ਪੁਰਾਣਾ ਕੰਮ ਕਰ ਰਹੇ ਹੋ, ਅੱਜ ਤੱਕ ਇੱਦਾਂ ਦੇ ਫੈਸਲੇ ਆਏ ਨੇ ਕਿ ਦੋ ਦੋ ਤਿੰਨ ਤਿੰਨ ਸਾਲ ਪੁਰਾਣੀਆਂ ਗੱਡੀਆਂ ਜਿਹੜੀਆਂ ਨੇ ਉਹੀ ਬੰਦ ਕਰ ਦਿੱਤੀਆਂ ਜਾਣ? ਇਸ ਤੋਂ ਪਹਿਲਾਂ ਕਦੇ ਹੋਇਆ?
ਅੱਜ ਤੱਕ ਤਾਂ ਪਹਿਲਾਂ ਕਦੇ ਇੱਦਾਂ ਦਾ ਹੋਇਆ ਨਹੀਂ, ਖੈਰ ਇਹ ਪਹਿਲੀ ਦਫਾ ਹੋਇਆ ਵੀ ਇਹ ਜਾਣੀ ਇੰਨੀ ਜਲਦ ਫੈਸਲਾ ਲਿਆ ਕਰ। ਇੱਕਦਮ ਹੀ ਫੈਸਲਾ ਉਹਨਾਂ ਨੇ ਆਪਣਾ ਤਾਨਾਸ਼ਾਹੀ ਵਾਲਾ ਔਡਰ ਸੀਗਾ ਜਿਹੜਾ ਇੱਕਦਮ ਰਾਤ ਹੀ ਰਾਤ ਕਰਤਿਆ ਬਾਰਾਂ ਵਜੇ 'ਤੇ। ਅਸੀਂ ਤਾਂ ਪਹਿਲਾਂ ਹਜੇ ਹਫ਼ਤਾ ਪਹਿਲਾਂ ਹਿਮਾਚਲ ਗੌਰਮੈਂਟ ਨੇ ਟੈਕਸ ਵਧਾਇਆ, ਉਹਦੀ ਹਜੇ ਅਸੀਂ ਪਲੈਨਿੰਗ ਕਰ ਰਹੇ ਸੀ ਵੀ ਕਿੱਦਾਂ ਉਹਦਾ ਟੈਕਸ ਵਾਪਸੀ ਕਰਾਈ ਜਾਵੇ। ਇਹ ਨਵਾਂ ਇੱਕ ਹੋਰ ਫਰਮਾਨ ਜਾਰੀ ਕਰਤੇ ਆ।
ਹੂੰ ਜਿਸ ਤਰ੍ਹਾਂ ਦੇ ਨਾਲ ਸਾਰੀਆਂ ਸਟੇਟਸ ਕਹਿੰਦੀਆਂ ਨੇ ਕਿ ਅਸੀਂ ਜਿਹੜੀ ਹੈ ਰੁਜ਼ਗਾਰ ਵਧਾਉਣਾ, ਅਸੀਂ ਰੁਜ਼ਗਾਰ ਵਾਲੇ ਪਾਸੇ ਪਾਉਣਾ, Punjab ਦੇ ਵਿੱਚ ਵੀ ਉਹੀ ਸਰਕਾਰ ਆ, ਦਿੱਲੀ 'ਚ ਵੀ ਉਹੀ ਸਰਕਾਰ ਹੈ, ਉਹੀ ਪਾਰਟੀ ਦੀ। ਜਿਸ ਤਰ੍ਹਾਂ ਦੇ ਨਾਲ ਇਹ ਚੀਜ਼ ਹੋਈ ਆ, ਮੰਨਦੇ ਹੋ ਕਿ ਆਮ ਲੋਕਾਂ ਦੀ ਜੇਬ 'ਤੇ ਬਹੁਤ ਵੱਡਾ ਅਸਰ ਪਊਗਾ ਇਹਦਾ?
ਬਿਲਕੁਲ ਜੀ, ਅਸਰ ਪਏਗਾ। ਦੇਖੋ, ਹੁਣ ਦੋ ਹਜ਼ਾਰ ਵੀਹ ਮਾਡਲ ਤੋਂ ਉੱਪਰ ਬਹੁਤ ਗੱਡੀਆਂ ਘੱਟ ਆ, ਅਗਰ ਜਾਣਗੀਆਂ ਤਾਂ ਉਹ ਭਾੜਾ ਜ਼ਿਆਦਾ ਹੀ ਲੈਣਗੇ। ਇਸ ਵਿੱਚ ਲੋਕਾਂ ਦੇ ਤਾਂ ਬਹੁਤ ਜ਼ਿਆਦਾ ਅਸਰ ਪਏਗਾ ਜੀ।
ਹੂੰ ਹੂੰ
ਜਿਨ੍ਹਾਂ ਨੇ ਏਅਰਪੋਰਟ ਜਾਣਾ ਉਹਨਾਂ ਦਾ ਭਾੜਾ ਮਤਲਬ ਹੁਣ ਜਿਹੜੇ ਲੈਣਗੇ, ਜਿਨ੍ਹਾਂ ਕੋਲ ਇੱਕੀ ਮਾਡਲ ਤੋਂ ਉੱਪਰ ਗੱਡੀ ਆ, ਉਹ ਭਾੜਾ ਨਜਾਇਜ਼ ਹੀ ਲੈਣਗੇ ਫਿਰ, ਅਤੇ ਜਿਨ੍ਹਾਂ ਤੋਂ ਥ ਹਾਂਜੀ, ਇਹ ਬਹੁਤ ਬਹੁਤ ਅਸਰ ਪਏਗਾ, ਲੋਕਾਂ 'ਤੇ ਵੀ ਅਸਰ ਪਏਗਾ ਇਸ ਦਾ ਬਹੁਤ ਜ਼ਿਆਦਾ।
ਹੂੰ ਹੂੰ ਜਦੋਂ ਜਦੋਂ ਹੁਣ ਤੁਹਾਡੀਆਂ ਨਾ ਗੱਡੀਆਂ ਦੀ ਐਂਟਰੀ ਨਹੀਂ ਆ, ਤੁਸੀਂ ਕਹਿੰਦੇ ਹੋ ਕਿ ਹਿਮਾਚਲ ਨੇ ਟੈਕਸ ਵਧਾ ਦਿੱਤੇ, ਦਿੱਲੀ ਨੇ ਐਂਟਰੀ ਬੰਦ ਕਰਤੀ ਹੈ, ਇਸ ਤੋਂ ਬਾਅਦ ਇਹ ਕਾਰੋਬਾਰ ਦੇ ਉੱਤੇ ਕਿੰਨਾ ਕੁ ਪ੍ਰਭਾਵ ਮੰਨਦੇ ਹੋ ਕਿ ਕਿਸ ਕਿੰਨੇ ਕੁ ਪੱਧਰ, ਜੇ ਸੌ ਪਰਸੈਂਟ ਕੰਮ ਪਹਿਲਾਂ ਚੱਲ ਰਿਹਾ ਸੀ, ਕਿੰਨੇ ਪਰਸੈਂਟ ਰਹਿ ਜਾਊਗਾ ਕੰਮ?
ਸਰ, ਸਾਡੇ ਕੋਲ ਸਾਰਾ ਕੰਮ ਤਕਰੀਬਨ ਦਿੱਲੀ ਦਾ ਹੀ ਹੈ ਜੀ।
ਹੂੰ
ਐਨ ਆਰ ਆਈਜ਼ ਵਗੈਰਾ ਇਸ ਟਾਈਮ ਆਉਂਦੇ ਆ ਬਾਹਰੋਂ ਜੀ, ਇੱਕ ਦੀਵਾਲੀ ਆ ਉੱਪਰ ਤੇ ਸਾਰਾ ਕੰਮ ਦਿੱਲੀ ਦਾ ਇਸ ਟਾਈਮ ਜੀ। ਪੰਜਾਹ ਪਰਸੈਂਟ ਸਾਡਾ ਕੰਮ ਖ- ਖਤਮ ਹੋ ਗਿਆ ਜੀ ਬਸ। ਹਾਂਜੀ ਹਾਂਜੀ, ਬਾਕੀ ਹੁਣ ਦੇਖੋ ਜੀ ਕੀ ਬਣਦਾ ਸਾਡਾ ਜੀ।
ਕੋਈ ਪਲੈਨਿੰਗ ਕਰ ਰਹੇ ਹੋ ਕਿ ਸਰਕਾਰ ਤੋਂ ਕਿਸੇ ਤਰੀਕੇ ਇਸ ਚੀਜ਼ ਤੋਂ ਮਾਫੀ ਕਰਾਈ ਜਾ ਸਕੇ ਕਿ ਘੱਟੋ ਘੱਟ ਟੈਕਸੀ ਗੱਡੀਆਂ ਤਾਂ ਐਂਟਰੀ ਦਿੱਤੀ ਜਾਣੀ ਚਾਹੀਦੀ ਹੈ?
ਕਰ ਰਹੇ ਹਾਂ ਅਸੀਂ ਆਪਣੀ ਯੂਨੀਅਨ ਵੱਲੋਂ, ਜਿੱਦਾਂ ਸਾਡੇ ਮੋਹਾਲੀ ਟੈਕਸੀ ਯੂਨੀਅਨ ਦਾ ਮੈਂ ਪ੍ਰੈਜ਼ੀਡੈਂਟ ਹਾਂ, ਅਸੀਂ ਆਪਣੇ ਯੂਨੀਅਨ ਵੱਲੋਂ ਵੀ ਲੈਟਰ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਅਖਬਾਰਾਂ 'ਚ ਵੀ ਅਸੀਂ ਗੌਰਮੈਂਟ ਨੂੰ ਜਾਂ ਕਰ ਰਹੇ ਹਾਂ, ਅਪੀਲ ਕਰ ਰਹੇ ਹਾਂ।
ਜੀ। ਹੂੰ
ਪਰ ਅੱਗੇ ਦੇਖੋ ਕੀ ਬਣਦਾ। ਚੰਡੀਗੜ੍ਹ ਦੀ ਤਰਜ਼ 'ਤੇ, ਦਿੱਲੀ ਦੀ ਤਰਜ਼ 'ਤੇ ਸ਼ਾਇਦ ਚੰਡੀਗੜ੍ਹ ਗੌਰਮੈਂਟ ਵੀ ਬੰਦ ਕਰ ਦੇਵੇ ਇਹ ਕੰਮ, ਇਹ ਤਾਂ ਹੋਰ ਵੀ ਵਾਧਾ ਹੋ ਸਕਦਾ ਇਹਦੇ 'ਚ।
ਹੂੰ ਹੂੰ ਫਿਰ ਲੱਗਦਾ ਨਹੀਂ ਕਿ ਤੁਹਾਡੇ ਕੰਮ ਤੇ ਤਾਂ ਬਹੁਤ ਵੱਡਾ ਅਸਰ ਪਏਗਾ?
ਇਹ ਤਾਂ
ਤੁਹਾਡੇ ਨਾਲ ਲੱਗਦਾ ਜਿਹੜਾ ਸ਼ਹਿਰ ਆ ਚੰਡੀਗੜ੍ਹ ਆ ਜਾਂਦਾ, ਜੇ ਚੰਡੀਗੜ੍ਹ ਦੇ ਵਿੱਚ ਹੀ ਐਂਟਰੀ ਬੰਦ ਹੁੰਦੀ ਆ ਤੇ ਫਿਰ ਤੁਹਾਡੇ ਕੋਲ ਤਾਂ ਆਲੇ ਦੁਆਲੇ ਦਾ ਰਾਹ ਹੀ ਨਹੀਂ ਰਹਿ ਜਾਂਦਾ, ਕਿਉਂਕਿ ਤੁਸੀਂ ਪਹਾੜਾਂ ਵੱਲ ਵੀ ਐਂਟਰ ਕਰਨਾ ਤਾਂ ਚੰਡੀਗੜ੍ਹ ਦੇ ਵਿੱਚ ਹੋ ਕੇ ਜਾਣਾ।
ਬਹੁਤ ਜ਼ਿਆਦਾ ਫਰਕ ਪੈਣੀ ਇਸ ਚੀਜ਼ ਦਾ, ਟਰਾਂਸਪੋਰਟ ਤਾਂ ਖਤਮ ਹੋ ਜਾਏਗਾ ਬਿਲਕੁਲ, ਕਿਉਂਕਿ ਗੱਡੀ ਜਿਹੜੀ ਦੋ ਹਜ਼ਾਰ ਜਿਹੜੀ ਅੱਜ ਦੇ ਟਾਈਮ 'ਚ ਲੇ ਗੱਡੀ ਕ੍ਰਿਸਟਾ ਦੀ ਕੀਮਤ ਚੌਵੀ ਲੱਖ ਰੁਪਈਏ ਗੱਡੀ ਦੀ ਕੀਮਤ ਹੈ।
ਹੂੰ ਹੂੰ
ਚੌਵੀ ਲੱਖ ਰੁਪਈਏ ਕਿ ਲਾ ਕੇ ਦੇਖ ਲਓ ਤੁਸੀਂ, ਕਿਹੜਾ ਕੰਮ ਰਹਿ ਜਾਣਾ ਫਿਰ, ਕਿਸ਼ਤ ਕਿੱਥੋਂ ਭਰਨੀ ਹੈ?
ਹੂੰ ਹੂੰ
ਜਿਹੜੀ ਵੀਹ ਮਾਡਲ ਗੱਡੀ ਹੈ ਉਹ ਵੀ ਅੱਜ ਤੱਕ ਫਰੀ ਨਹੀਂ ਹੋਈਆਂ ਗੱਡੀਆਂ, ਉਹ ਹੁਣ ਬੰਦ ਕਰਤੀਆਂ, ਕਿੱਥੋਂ ਕਿਸ਼ਤਾਂ ਉਹਦੀਆਂ ਪੂਰੀਆਂ ਹੋਣੀਆਂ ਗੱਡੀ ਦੀਆਂ?
ਹੂੰ ਹੂੰ
ਤਾਂ ਬਹੁਤ ਜ਼ਿਆਦਾ ਨਜਾਇਜ਼ ਧੱਕਾ ਹੋਇਆ ਟਰਾਂਸਪੋਰਟਰ ਨਾਲ।
ਸਰਕਾਰ ਕਹਿੰਦੀ ਹੈ ਕਿ ਬਾਹਰ ਨਹੀਂ ਜਾਣ ਦੇਵਾਂਗੇ ਨੌਜਵਾਨਾਂ ਨੂੰ, ਇੱਧਰ ਰੁਜ਼ਗਾਰ ਦੇਵਾਂਗੇ। ਲੱਗਦਾ ਕਿ ਇਸ ਤਰੀਕੇ ਦੇ ਨਾਲ ਰੁਜ਼ਗਾਰ 'ਚ ਵਾਧਾ ਹੋਊ?
ਬਾਈ, ਇਹ ਤਾਂ ਸਰਕਾਰ ਦੇ ਸਭ ਚੋਚਲੇਬਾਜ਼ੀ ਹੈ, ਕੋਈ ਹੋਰ ਕੁਛ ਨਹੀਂ ਹੈਗਾ ਜੀ। ਕੋਈ ਰੁਜ਼ਗਾਰ ਨਹੀਂ ਮਿਲ ਰਿਹਾ ਕਿਸੇ ਨੂੰ, ਕੋਈ ਕੁਛ ਨਹੀਂ ਮਿਲ ਰਿਹਾ।
ਹੂੰ
ਸਰਕਾਰ ਸਾਨੂੰ ਬੜੀਆਂ ਉਮੀਦਾਂ ਲੈ ਕੇ ਆਈ ਸੀਗੀ ਉਸ ਟਾਈਮ ਜੀ ਵੀ ਇਹ ਕਰ ਦਾਂਗੇ, ਉਹ ਕਰ ਦਾਂਗੇ, ਲੇਕਿਨ ਸਾਨੂੰ ਕੁਛ ਨਹੀਂ, ਸਾਨੂੰ ਦਿਖ ਨਹੀਂ ਰਿਹਾ ਕੁਛ ਵੀ ਗਰਾਊਂਡ ਲੈਵਲ 'ਤੇ।
ਹੂੰ
ਸਰਕਾਰ ਆਪਣੇ ਜੋ ਵਾਅਦੇ ਕਰੀ ਜਾ ਰਹੀ ਹੈ, ਅਸੀਂ ਹਮਨੇ ਅਸੀਂ ਇੱਦਾਂ ਕਰਦੇ, ਇੱਦਾਂ ਕਰਦੇ, ਸਾਨੂੰ ਕੁਛ ਨਹੀਂ ਕਰਿਆ ਅੱਜ ਤੱਕ ਜੀ।
ਹੂੰ ਕਹਿੰਦੇ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕ ਲਵਾਂਗੇ, ਨੌਜਵਾਨ ਹੁਣ ਬਾਹਰ ਨਹੀਂ ਜਾਣਗੇ, ਉਹ ਰੁਜ਼ਗਾਰ ਘਟੂ, ਕਿਉਂਕਿ ਜਿਹੜਾ ਰੁਝਾਨ ਆ ਉਹ ਘਟਾਵਾਂਗੇ, ਇੱਧਰ ਰੁਜ਼ਗਾਰ ਦੇਵਾਂਗੇ। ਟੈਕਸੀ ਦੇ ਜਿਹੜਾ ਖਾਸ ਤੌਰ 'ਤੇ ਤੁਹਾਡੇ ਟਰਾਂਸਪੋਰਟ ਦਾ ਮਹਿਕਮਾ, ਇਹਦੇ 'ਚ ਬਹੁਤ ਵੱਡਾ ਰੁਜ਼ਗਾਰ ਆ Punjab ਦੇ ਵਿੱਚ। ਜੇ ਇਸ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੁੰਦਾ, ਲੱਗਦਾ ਕਿ ਜਿਹੜੀ ਆਉਣ ਵਾਲੀ ਨੌਜਵਾਨੀ ਦੇ ਲਈ ਹੋਰ ਅੱਗੇ ਰੁਜ਼ਗਾਰ ਦੇ ਰਾਹ ਖਤਮ ਹੁੰਦੇ ਨੇ?
ਬਿਲਕੁਲ ਜੀ, ਇਹ ਤਾਂ ਪਹਿਲੇ ਹੀ ਖਤਮ ਹੋਇਆ ਹੋਇਆ, ਪਰ ਹੁਣ ਜਿਸ ਹਿਸਾਬ ਨਾਲ ਇਹ ਧੱਕਾ ਕਰ ਰਹੇ ਆ, ਇਸ ਹਿਸਾਬ ਨਾਲ ਤਾਂ ਬਿਲਕੁਲ ਹੀ ਖਤਮ ਕਰ ਰਿਹਾ ਹੈ।
ਹੂੰ
ਬਿਲਕੁਲ ਟਰਾਂਸਪੋਰਟ ਦਾ, ਟੈਕਸੀਆਂ ਦਾ ਕੰਮ ਬਿਲਕੁਲ ਬੰਦ ਹੋ ਜਾਏਗਾ ਜੀ। ਜਿਹੜੇ ਕਰ ਰਹੇ ਆ ਉਹ ਵੀ ਬੰਦ ਕਰ ਦੇਣਗੇ ਇਸ ਹਿਸਾਬ ਨਾਲ।
ਹੂੰ
ਹਾਂਜੀ, ਇਹ ਸਰਕਾਰ ਦਾ ਜੋ ਧੱਕਾ ਹੈ ਨਾ, ਇਹ ਬਹੁਤ ਨਜਾਇਜ਼ ਆ ਜੀ।
ਕਾਰਪੋਰੇਟ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇਹਦਾ ਨੁਕਸਾਨ ਮੰਨਦੇ ਹੋ ਕੋਈ, ਜਿੰਨਾ ਵੱਡੇ ਘਰਾਣਿਆਂ ਨੇ ਦੋ ਦੋ ਸੌ ਗੱਡੀ ਜਿਨ੍ਹਾਂ ਦੀ ਚੱਲ ਰਹੀ ਆ, ਉਹਨਾਂ ਨੂੰ ਇਸ ਚੀਜ਼ ਦਾ ਕੋਈ ਨੁਕਸਾਨ?
ਉਹਨਾਂ ਨੂੰ ਕੋਈ ਉਹਨੂੰ ਕਾਹਨੂੰ ਕੋਈ ਨੁਕਸਾਨ ਨਹੀਂ, ਗੌਰਮੈਂਟ ਉਹਨਾਂ ਦਾ ਫਾਇਦਾ ਕਰ ਰਹੀ ਹੈ, ਕਿਉਂਕਿ ਉਹਨਾਂ ਦਾ ਕੋਈ ਨਾ ਕੋਈ ਹੱਲ ਵੀ ਕੱਢ ਲੈਣਾ ਉਹਨਾਂ ਨੇ, ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਨੇ ਰਿਲੀਫ ਵੀ ਦੇ ਦੇਣੀ ਗੌਰਮੈਂਟ ਨੇ।
ਹੂੰ ਹੂੰ
ਹਮੇਸ਼ਾ ਜਿਹੜਾ ਛੋਟਾ ਵਪਾਰੀ ਉਹੀ ਖਤਮ ਹੁੰਦਾ, ਬੜੇ ਵਪਾਰੀ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ।
ਹੂੰ ਹੂੰ ਜਿਨ੍ਹਾਂ ਦੇ ਕੋਲ ਦੋ ਦੋ ਸੌ ਗੱਡੀ ਹੈ ਜਾਂ ਚਾਰ ਚਾਰ ਸੌ ਗੱਡੀ, ਜਿਨ੍ਹਾਂ ਦੇ ਵੱਡੇ ਰੁਜ਼ਗਾਰ ਦੇ ਸਾਧਨ ਨੇ ਜਿਨ੍ਹਾਂ ਕੋਲ, ਲੱਗਦਾ ਕਿ ਉਹ ਇਸ ਚੀਜ਼ 'ਚੋਂ ਫਾਇਦਾ ਖੱਟ ਲੈਣਗੇ, ਕਿਉਂਕਿ ਉਹਨਾਂ ਕੋਲ ਨਵੀਆਂ ਗੱਡੀਆਂ ਵੀ ਹੋਣਗੀਆਂ, ਉਹਨਾਂ ਕੋਲ ਪੁਰਾਣੀਆਂ ਵੀ ਹੋਣਗੀਆਂ?
ਸਰ, ਉਹਨਾਂ ਕੋਲ ਸਾਰੀ ਨਵੀਆਂ ਗੱਡੀਆਂ ਜੀ, ਉਹ ਤਾਂ ਫਾਇਦਾ ਖੱਟ ਹੀ ਰਹੇ ਨੇ।
ਗਵਰਨਮੈਂਟ ਨੇ ਵੀ ਉਹਨਾਂ ਸਹੂਲਤ
ਗਰੀਬ ਬੰਦਾ ਮਰ ਰਿਹਾ ਜੀ ਉਸ ਟਾਈਮ ਜੀ। ਉਹ ਤਾਂ ਆਪਣਾ ਉਹਨਾਂ ਗੱਡੀ ਨਵੀਂ ਅੱਜ ਕੱਲ੍ਹ ਦੋ ਦੋ ਸਾਲ ਪੁਰਾਣੀ, ਦੋ ਚਾਰ ਸਾਲ ਪੁਰਾਣੀ ਗੱਡੀਆਂ ਉਹਨਾਂ ਕੋਲ ਜੀ। ਉਹ ਤਾਂ ਬੰਦੇ ਠੀਕ ਹੈ, ਬਿਲਕੁਲ ਕੰਮ ਕਰ ਰਹੇ ਆਪਣਾ ਉੱਦਾਂ ਹੀ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ ਜੀ।
ਭਗਵੰਤ Mann ਸਾਹਿਬ ਕਹਿੰਦੇ ਸੀ, ਕਹਿੰਦੇ ਕਿ ਰੁਜ਼ਗਾਰ ਵਧਾਵਾਂਗੇ, ਬਦਲਾਅ ਦੀ ਸਰਕਾਰ ਲੈ ਕੇ ਆਓ, ਪਰ ਦਿੱਲੀ ਦੇ ਵਿੱਚ ਐਂਟਰੀ ਬੰਦ ਹੋ ਗਈ ਆ ਕਹਿੰਦੇ ਟੈਕਸੀਆਂ ਦੀ।
ਬੁਰਾ ਹਾਲ ਹੈ ਜੀ ਸਰਕਾਰ ਦਾ ਤਾਂ, ਸ- ਜਿਹੜੀ ਮਰਜ਼ੀ ਆ ਜਾਵੇ, ਸਭ ਦਾ ਇਹੀ ਹਾਲ ਹੈ। ਵਿਹਲੇ ਬੈਠੇ ਆ। ਕੋਈ ਵੀਹ ਮਾਡਲ ਕਹਿੰਦੇ ਗੱਡੀਆਂ ਬ- ਬੰਦ ਕਰਤੀਆਂ। ਹੁਣ ਜਿਹੜੀਆਂ ਸਾਡੀਆਂ ਖੜੀਆਂ ਅਠਾਰਾਂ ਉੱਨੀ ਮਾਡਲ, ਉਹ ਅਸੀਂ ਕੀ ਕਰਨੀ ਉਹਨਾਂ ਨੂੰ? ਹੁਣ ਅਸੀਂ ਨਵੀਆਂ ਗੱਡੀਆਂ ਤੇਈ ਮਾਡਲ ਲੈ ਲਈਆਂ, ਬਾਈ ਬਾਈ ਲੈ ਲਈਆਂ, ਥੋੜ੍ਹੇ ਦਿਨਾਂ ਨੂੰ ਉਹ ਕਹਿ ਦੂੰਗੇ ਵੀ ਇਹ ਵੀ ਬੰਦ ਕਰ ਦੇਣੀ, ਫਿਰ ਅਸੀਂ ਕੀ ਕਰਾਂਗੇ? ਅਸੀਂ ਕਿੱਥੋਂ ਆਪਣਾ ਖਰਚਾ ਕਰਨਾ ਭਾਈ? ਸਾਡੀ ਤਾਂ ਉਹੀ ਬਾਰਾਂ ਤੇਰਾਂ ਸੈਲਰੀ ਹੈ ਸਾਡੀ ਵੀ। ਬਾਹਰ ਜਾਓਗੇ ਤਾਂ ਹੀ ਚਾਰ ਪੈਸੇ ਬਣਦੇ ਆ, ਨਾਈਟਾਂ ਨੂਈਟਾਂ ਲੱਗੂਗੇ, ਤਾਂ ਅਸੀਂ ਤਾਂ ਵਿਹਲੇ ਬੈਠੇ ਆ।
ਦਿੱਲੀ ਗਏ ਬਿਨਾਂ ਸਰ ਜਾਂਦਾ?
ਦਿੱਲੀ ਬਾਈ ਲੋਕਲ ਤਾਂ ਹੈ ਹੀ ਨਹੀਂ ਕੁਛ ਉਰੇ। ਲੋਕਲ ਤੁਹਾਨੂੰ ਪਤਾ ਹੀ ਹੈ, ਦਿੱਲੀ ਜਾਓਗੇ ਥੋੜ੍ਹਾ ਬਹੁਤਾ ਤਾਂ ਹੀ ਖਰਚਾ ਬਣਦਾ ਹੈ। ਏਅਰਪੋਰਟ 'ਤੇ ਜਾਂਦਾ ਜ਼ਿਆਦਾ ਟੂਰ ਨਾ, ਏਅਰਪੋਰਟ 'ਤੇ ਛੱਡਦੇ ਆ ਸਵਾਰੀਆਂ। ਤਾਂ ਦਿੱਲੀ ਦਾ ਏਅਰਪੋਰਟ ਹੀ ਦਿੱਲੀ ਦਾ ਨਾ ਤਾਂ ਸਾਡਾ ਮੋਹਾਲੀ ਵਾਲਾ ਏਅਰਪੋਰਟ ਚਲਾਉਂਦੇ ਆ ਸਾਰੇ, ਜਿੰਨੀਆਂ ਵੀ ਫਲਾਈਟਾਂ ਸਾਰੀਆਂ ਦਿੱਲੀ ਤੋਂ ਜਾਂਦੀਆਂ, ਤਾਂ ਸਾਡੀਆਂ ਗੱਡੀਆਂ ਵਿਹਲੀਆਂ ਖੜ੍ਹੀਆਂ। ਵੀਹ ਵੀਹ ਮਾਡਲ ਤੇ ਕਹਿੰਦੇ ਉੱਪਰ ਵਾਲੀ ਸਾਰੀਆਂ ਉਹ ਆ, ਥੱਲੇ ਵਾਲੀ ਬੰਦ ਕਰਤੀਆਂ।
ਕਹਿੰਦੇ ਵੀਹ ਹਜ਼ਾਰ ਰੁਪਇਆ ਵਸੂਲੂਗੀ ਚੰਡੀ ਦਿੱਲੀ ਦੀ ਪੁਲਿਸ ਜੇ ਤੁਸੀਂ ਗੱਡੀ ਲੈ ਕੇ ਜਾਂਦੇ ਹੋ। ਵੀਹ ਹਜ਼ਾਰ ਦਾ ਗੇੜਾ ਬਣਦਾ ਦਿੱਲੀ ਦਾ।
ਵੀਹ ਹਜ਼ਾਰ ਦਾ ਕਿੱਥੇ ਭਾਜੀ, ਛੋਟੀ ਆ ਪੰਜ ਹਜ਼ਾਰ ਛੇ ਹਜ਼ਾਰ ਕਿਰਾਇਆ ਇਹਦਾ, ਵੀਹ ਹਜ਼ਾਰ ਕਿੱਥੋਂ ਭਰ ਦਈਏ ਅਸੀਂ? ਫਿਰ ਤਾਂ ਫ- ਫਾਇਦਾ ਹੀ ਨਹੀਂ ਹੈ ਜਾਣ ਦਾ। ਅਸੀਂ ਫਿਰ ਤਾਂ ਠੀਕ ਹੈ ਇੱਥੇ ਹੀ ਬੈਠੇ ਹਾਂ। ਇਹ ਤਾਂ ਗਲਤ ਹੈ ਨਾ, ਜੋ ਜੋ ਉਹਨਾਂ ਦੇ ਮਨ 'ਚ ਆਉਂਦਾ ਉਹ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਵੀ ਹਾਂ ਆਹ ਵੀਹ ਮਾਡਲ ਬੰਦ ਕਰ ਦਿਓ, ਉਹਦੇ ਨਾਲ ਕਿਤੇ ਪੋਲਿਊਸ਼ਨ ਬੰਦ ਹੋ ਜਾਊਗਾ?
ਕੀ ਕਰ- ਕਾਰਨ ਕੀ ਮੰਨਦੇ ਹੋ ਪ੍ਰਦੂਸ਼ਣ ਦਾ? ਕਿਉਂਕਿ ਸਰਕਾਰਾਂ ਕਹਿੰਦੀਆਂ ਨੇ ਕਿ ਗੱਡੀਆਂ ਬੰਦ ਕਰ ਦਿਓ, ਔਡ ਈਵਨ ਦਾ ਵੀ ਇੱਥੇ ਸਿਸਟਮ ਚੱਲਦਾ ਰਿਹਾ, ਫਿਰ ਦੋ ਹਜ਼ਾਰ ਪੰਦਰਾਂ ਸੋਲਾਂ ਸਤਾਰਾਂ ਵਾਲੀਆਂ ਬੰਦ ਕਰਤੀਆਂ, ਹੁਣ ਵੀਹ ਮਾਡਲ ਤੱਕ ਦੀਆਂ ਬੰਦ ਕਰਤੀਆਂ, ਕਹਿੰਦੇ ਆਉਣ ਵਾਲੇ ਆਰਡਰ ਤੱਕ ਬੰਦ ਰੱਖਾਂਗੇ। ਪਰ ਲੱਗਦਾ ਨਹੀਂ ਕਿ ਇਹਦਾ ਨੁਕਸਾਨ ਜਿਹੜਾ ਇਹ ਸਰਕਾਰਾਂ ਪਹਿਲਾਂ ਨਹੀਂ ਸੋਚਦੀਆਂ ਹੋਣਗੀਆਂ, ਸਰਕਾਰਾਂ ਤੇ ਡਿਸਕਸ ਨਹੀਂ ਕਰਦੀਆਂ ਹੋਣਗੀਆਂ?
ਯਾਰ ਪੋਲਿਊਸ਼ਨ ਤਾਂ ਦਿੱਲੀ 'ਚ ਦੇਖੋ ਗੱਡੀਆਂ ਦੇ ਨਾਲ ਨਹੀਂ ਹੁੰਦਾ ਪੋਲਿਊਸ਼ਨ, ਇਲੈਕਟ੍ਰੀਕਲ ਗੱਡੀਆਂ ਚਲਾ ਰਹੇ, ਬੱਸਾਂ ਚਲਾ ਰਹੇ ਆ, ਉਹਦੇ ਨਾਲ ਕਿਹੜਾ ਪੋਲਿਊਸ਼ਨ ਘੱਟ ਗਿਆ? ਅਤੇ ਇਹਨਾਂ ਨੇ ਸਾਰੀਆਂ ਗੱਡੀਆਂ ਬੰਦ ਕਰਤੀਆਂ ਪੰਦਰਾਂ ਪੰਦਰਾਂ ਸਾਲ ਪੁਰਾਣੀਆਂ, ਦਸ ਸਾਲ ਪੁਰਾਣੀਆਂ, ਤਾਂ ਕਿਹੜਾ ਪੋਲਿਊਸ਼ਨ ਘੱਟ ਗਿਆ? ਉੱਥੇ ਇੰਨੀ ਇੰਡਸਟਰੀ ਆ, ਉੱਥੇ ਇੰਨੇ ਲੋਕ ਆ ਕੇ ਵੱਸ ਗਏ ਆ, ਪੋਲਿਊਸ਼ਨ ਤਾਂ ਹੋਣਾ ਹੀ ਆ। ਸਾਫ਼ ਸਫਾਈ ਹੈ ਨਹੀਂ, ਸਿਸਟਮ ਹੈ ਨਹੀਂ ਕੋਈ, ਪੋਲਿਊਸ਼ਨ ਤਾਂ ਹੋਣਾ ਹੀ ਹੈ।
ਚੰਡੀਗੜ੍ਹ ਵੀ ਕਹਿੰਦੇ ਤਿਆਰੀ ਕਰੀ ਜਾਂਦਾ, ਸਕੂਟਰ ਮੋਟਰਸਾਈਕਲ ਬੰਦ ਕਰਤੇ, ਜਿਹੜੇ ਦੋ ਪਹੀਆ ਵਾਹਨ ਬੰਦ ਕਰਤੇ, ਇਸ ਤੋਂ ਬਾਅਦ ਗੱਡੀਆਂ ਵੱਲ ਨੂੰ ਤਰੂਗਾ ਚੰਡੀਗੜ੍ਹ ਦਾ ਪ੍ਰਸ਼ਾਸਨ। ਜੇ ਚੰਡੀਗੜ੍ਹ ਵੀ ਬੰਦ ਕਰਦਾ ਫਿਰ ਪ੍ਰਭਾਵ ਕਿੰਨਾ ਕੁ ਮੰਨਦੇ?
ਨਹੀਂ, ਚੰਡੀਗੜ੍ਹ 'ਚ ਇੰਡਸਟਰੀ ਹੈ ਨਹੀਂ ਇੰਨੀ, ਤਾਂ ਇੱਥੇ ਪੋਲਿਊਸ਼ਨ ਤਾਂ ਕਰਕੇ ਹੈ ਨਹੀਂ। ਇੱਥੇ ਵੀ ਚੱਲ ਰਹੀਆਂ ਗੱਡੀਆਂ, ਡੀਜ਼ਲ ਵੀ ਚੱਲ ਰਹੀਆਂ, ਸਾਰੀਆਂ ਚੱਲ ਰਹੀਆਂ, ਹੁਣ ਤੱਕ ਤਾਂ ਚੱਲਦੀਆਂ ਆ ਰਹੀਆਂ ਨਾ, ਤਾਂ ਇੱਥੇ ਤਾਂ ਪੋਲਿਊਸ਼ਨ ਹੈ ਨਹੀਂ। ਕਿਉਂ ਨਹੀਂ ਹੈ? ਇੱਥੇ ਇੰਡਸਟਰੀ ਹੈ ਨਹੀਂ ਇੰਨੀ।
ਤਾਂ ਇਹਦਾ ਰੀਜ਼ਨ ਹੈ ਨਹੀਂ ਹੈ ਵੀ ਹਾਂ ਗੱਡੀਆਂ ਕਰਕੇ ਪੋਲਿਊਸ਼ਨ ਆ।
ਹੂੰ
ਗੱਡੀਆਂ ਦੀ ਚੈਕਿੰਗ ਹੁੰਦੀ ਹੈ, ਪੋਲਿਊਸ਼ਨ ਹੁੰਦਾ ਸਭ ਕੁਛ।
ਕੀ ਲੱਗਦਾ ਕਾਰਨ ਕੀ ਮੰਨਦੇ ਹੋ, ਇਕੱਲੀਆਂ ਗੱਡੀਆਂ ਤੇ ਕਿਉਂ ਐਕਸ਼ਨ ਲਿਆ ਜਾਂਦਾ? ਹਰ ਵਾਰ ਜਦੋਂ ਪੋਲਿਊਸ਼ਨ ਦੀ ਗੱਲ ਆਉਂਦੀ ਹੈ, ਗੱਡੀਆਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਪਰ ਇਹ ਇਹਦਾ ਕਾਰਨ ਕੀ ਮੰਨਦੇ ਹੋ?
ਕਾਰਨ ਇਹੀ ਹੈ ਭਾਈ, ਦਿੱਲੀ 'ਚ ਟਰੈਫਿਕ ਇੰਨਾ ਹੋ ਗਿਆ ਨਾ, ਗੱਡੀਆਂ ਇੰਨੀਆਂ ਹੋ ਗਈਆਂ, ਇਹ ਇਹਨਾਂ ਨੂੰ ਇਹ ਲੱਗਦਾ ਵੀ ਹਾਂ ਇਹਦੇ ਕਰਕੇ ਹੀ ਪੋਲਿਊਸ਼ਨ ਹੁੰਦਾ।
ਹੂੰ ਹੂੰ
ਉੱਥੇ ਇੰਨੇ ਲੋਕ ਆ ਕੇ ਵੱਸ ਗਏ, ਇੰਨੇ ਪੂਰੀ ਉਹ ਸਟੇਟ ਦੀ ਰਾਜਧਾਨੀ ਹੈ, ਤਾਂ ਉੱਥੇ ਤਾਂ ਫਿਰ ਟਰੈਫਿਕ ਤਾਂ ਹੋਣਾ ਹੀ ਹੈ। ਤਾਂ ਕਰਕੇ ਉਹਨਾਂ ਨੂੰ ਲੱਗਦਾ ਵੀ ਇਹ ਗੱਡੀਆਂ ਕਰਕੇ ਹੀ ਪੋਲਿਊਸ਼ਨ ਹੋ ਰਿਹਾ।
ਹੂੰ ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਨੌਜਵਾਨੀ ਦੇ ਕੰਮ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਇਸ ਚੀਜ਼ ਦਾ ਪੈਣਾ। ਇਸ ਤੋਂ ਬਾਅਦ ਜਾਂ ਤਾਂ ਵਿਦੇਸ਼ਾਂ 'ਚ ਜਾਣਾ ਨੌਜਵਾਨਾਂ ਦੇ ਹੱਥ ਵੱਸ ਰਹਿ ਜਾਣਾ, ਜਾਂ ਫਿਰ ਨੌਜਵਾਨ ਕੋਈ ਹੋਰ ਕੰਮ ਦੇ ਵੱਲ ਤੁਰਨਗੇ। ਪਰ ਇਹ ਕੰਮ ਕਿਤੇ ਨਾ ਕਿਤੇ ਉਹਨਾਂ ਦਾ ਮੰਨਣਾ ਹੈ ਕਿ ਖਤਮ ਹੋਣ ਦੇ ਕਿਨਾਰੇ ਹੈ, ਅਲੋਪ ਹੋਣ ਦੇ ਕਿਨਾਰੇ ਹੈ ਡਰਾਈਵਰੀ ਮਹਿਕਮਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਸਰਕਾਰਾਂ ਗੱਡੀਆਂ ਮੋਟਰਸਾਈਕਲ ਬੰਦ ਕਰ ਰਹੀਆਂ ਨੇ, ਇਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਜਾਂ ਕਹਿ ਦਈਏ ਕਿ ਜਿਹੜਾ ਗਰੀਬ ਤਬਕਾ ਹੈ ਉਹਦੇ ਲਈ ਰੁਜ਼ਗਾਰ ਦਾ ਸਾਧਨ ਨਹੀਂ ਬਚੇਗਾ।
ਸਾਨੂੰ ਇੱਥੇ ਸਿਸਟਮ ਵਧੀਆ ਮਿਲ ਜਾਵੇ ਨਾ, ਅਸੀਂ ਉਰੇ ਹੀ ਖੁਸ਼ ਹਾਂ।
ਹੂੰ ਹੂੰ
Punjab ਵਰਗੀ ਰੀਸ ਕਿਤੇ ਨਹੀਂ ਹੈ।
ਹੂੰ
ਅਸੀਂ ਬਾਹਰ ਜਾ ਕੇ ਕਿਸੇ ਦੀ ਗੁਲਾਮੀ ਨਹੀਂ ਕਰਨਾ ਚਾਹੁੰਦੇ, ਅਸੀਂ ਉਰੇ ਹੀ ਕੰਮ ਕਰਨਾ ਚਾਹੁੰਦੇ ਹਾਂ। ਜੇ ਉਰੇ ਸਿਸਟਮ ਠੀਕ ਹੋਵੇ ਨਾ, ਤਾਂ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ।
ਹੂੰ
ਸਾਨੂੰ ਇੱਥੇ ਹੀ ਚੰਗੇ ਪੈਸੇ ਬਣੀ ਜਾਣ, ਸਿਸਟਮ ਸਹੀ ਹੋਵੇ, ਸਾਡੇ ਨਾਲ ਹੋਊਗਾ, ਤਾਂ ਅਸੀਂ ਉਰੇ ਹੀ ਖੁਸ਼ ਹਾਂ। ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਅਸੀਂ ਵੀ ਆਪਣੀ ਫੈਮਿਲੀ ਨਾਲ ਰਹਿਣਾ ਚਾਹੁੰਦੇ ਹਾਂ, ਇੱਥੇ ਹੀ ਰਹਿਣਾ ਚਾਹੁੰਦੇ ਹਾਂ। ਪਰ ਸਾਨੂੰ ਸਾਡੀ ਸਰਕਾਰ ਦਾ ਸਿਸਟਮ ਹੈ ਨਾ ਜੋ, ਉਹ ਠੀਕ ਨਹੀਂ ਲੱਗਦਾ।
ਸੋ ਇਹ ਜ਼ਰੂਰ ਹੈ ਕਿ ਆਮ ਲੋਕਾਂ ਦੀ ਜੇਬ ਦੇ ਉੱਤੇ ਇਹਦਾ ਬਹੁਤ ਵੱਡਾ ਅਸਰ ਪੈਣ ਵਾਲਾ ਹੈ, ਆਮ ਜਨਤਾ ਦੀ ਜੇਬ ਤੇ ਬਹੁਤ ਵੱਡਾ ਅਸਰ ਹੈ, ਪਰ ਕਾਰਪੋਰੇਟ ਘਰਾਣਿਆਂ ਨੂੰ ਇਸ ਦਾ ਬਹੁਤ ਵੱਡਾ ਫਾਇਦਾ ਮਿਲੇਗਾ, ਕਿਉਂਕਿ ਜਦੋਂ ਛੋਟਾ ਵਪਾਰੀ ਕਿਸੇ ਵਪਾਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਤਾਂ ਵੱਡੇ ਵਪਾਰ ਕਰਨ ਵਾਲਿਆਂ ਨੂੰ ਇਸ ਦਾ ਫਾਇਦਾ ਹੁੰਦਾ ਹੈ, ਕਿਉਂਕਿ ਵੱਡੇ ਵਪਾਰੀਆਂ ਦੇ ਕੋਲ ਜਿਹੜੀ ਕਿਸੇ ਵੀ ਕੰਮ ਦੀ ਸ਼ਮਤਾ ਬਹੁਤ ਵੱਡੀ ਹੁੰਦੀ ਹੈ, ਕਿਸੇ ਕੰਮ 'ਚ ਪੈਸਾ ਇਨਵੈਸਟ ਕਰਨ ਦੀ ਸ਼ਮਤਾ ਬਹੁਤ ਵੱਡੀ ਹੈ। ਪਰ ਜਿਸ ਤਰ੍ਹਾਂ ਦੇ ਨਾਲ ਇਹਨਾਂ ਦੱਸਿਆ ਕਿ ਜਿਨ੍ਹਾਂ ਦੇ ਕੋਲ ਵੀਹ ਮਾਡਲ ਗੱਡੀਆਂ ਨੇ, ਜੋ ਵੀਹ ਮਾਡਲ ਗੱਡੀ ਦੀ ਕਿਸ਼ਤ ਪੱਚੀ ਤੱਕ ਜਾ ਕੇ ਖਤਮ ਹੋਣੀ ਹੈ, ਉਹ ਕਿਸ਼ਤਾਂ ਕਿੱਥੋਂ ਪੂਰੀਆਂ ਹੋਣਗੀਆਂ ਜੇ ਦਿੱਲੀ ਤੱਕ ਦੇ ਗੇੜੇ ਨਹੀਂ ਮਿਲਦੇ? ਹਿਮਾਚਲ ਜਿਹੜਾ ਐਂਟਰੀ ਬੈਨ ਕਰਦਾ ਜਾਂਦਾ, ਹਿਮਾਚਲ ਦੇ ਵੱਲੋਂ ਪੈਸੇ ਵਧਾ ਦਿੱਤੇ ਜਾਂਦੇ ਨੇ, ਚੰਡੀਗੜ੍ਹ ਤਿਆਰੀ ਕਰ ਰਿਹਾ ਗੱਡੀਆਂ ਬੰਦ ਕਰਨ ਦੀ। ਸੋ ਇਸ ਤਰੀਕੇ ਦੇ ਨਾਲ ਇੱਕ ਵਾਰ ਫਿਰ ਬੇਰੁਜ਼ਗਾਰੀ ਦਾ ਆਲਮ Punjab ਦੇ ਵਿੱਚ ਹੋਰ ਵੱਧ ਸਕਦਾ।